ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ Ramtex ਦੇ, ਨਾਲ ਬਾਟਮ ਵਰਕ ਆਏਗਾ, ਨਾਲ ਮਸਲੀਨ ਦਾ ਦੁਪੱਟਾ ਆਏਗਾ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ ਇਹਨਾਂ ਦੇ, ਪਾਰਟੀ ਵੇਅਰ ਸੂਟ ਬਣੇ ਹੋਏ ਨੇ। ਇਹ ਵਾਲੇ ਵੀ ਪਿਓਰ ਕੋਟਨ ਦਾ ਸੂਟ ਆਏਗਾ ਜੀ, ਸੇਮ ਕਲਰ ਆਉਣਗੇ, ਕੋਈ ਵੀ ਇਹਦੇ ਵਿੱਚ ਕੈਮਰੇ ਦਾ ਇਫੈਕਟ ਨਹੀਂ ਹੈ। ਨਾਲ ਟੈਬੀ ਦਾ ਦੁਪੱਟਾ ਆਏਗਾ। ਇਹ ਵਾਲੇ ਵੀ ਮਸਲੀਨ ਕੋਟਨ ਦਾ ਫੈਬਰਿਕ ਤੇ ਸੂਟ ਬਣੇ ਹੋਏ ਨੇ, ਮਸ਼ੀਨ ਵਰਕ ਹੈ ਇਹਨਾਂ ਦੇ ਉੱਤੇ, ਪਾਰਟੀ ਵੇਅਰ ਕਲੈਕਸ਼ਨ ਹੈ। ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ, ਨਾਲ ਹੈਂਡ ਪੇਂਟ, ਨਾਲ ਮਸ਼ੀਨ embroidery ਹੈ, ਨਾਲ ਦੁਪੱਟਾ ਵੀ ਸੇਮ ਬਣਿਆ ਹੋਇਆ। ਪ੍ਰਾਈਸ ਮੈਂਸ਼ਨ ਕੀਤੇ ਨੇ, ਜੋ ਕਲਰ ਤੁਹਾਨੂੰ ਦਿਸ ਰਹੇ ਆ ਸੇਮ ਕਲਰ ਹੀ ਤੁਹਾਡੇ ਕੋਲ ਐਵੇਂ ਦੇ ਆਉਣਗੇ, ਕੋਈ ਵੀ ਕੈਮਰੇ ਦਾ ਇਫੈਕਟ ਨਹੀਂ ਹੈ। ਬੁਟੀਕ ਸਟਾਈਲ ਸੂਟ ਬਣੇ ਹੋਏ ਨੇ, ਪਾਰਟੀ ਵੇਅਰ ਕਲੈਕਸ਼ਨ ਹੈ। ਇਹ ਵਾਲੇ ਸੂਟ ਆਉਣਗੇ ਜੀ ਕੋਟਨ ਦੇ, ਬਾਟਮ ਵਰਕ ਆਏਗਾ, ਨਾਲ ਦੁਪੱਟਾ ਪਿਓਰ ਦਾ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਪ੍ਰਾਈਸ ਮੈਂਸ਼ਨ ਹੈ। ਇਹਨਾਂ ਦਾ ਫੈਬਰਿਕ ਸੂਟਾਂ ਦੇ ਉੱਪਰ ਲਿਖਿਆ ਹੁੰਦਾ ਕੋਟਨ ਦਾ। ਅਤੇ ਇਹ ਵਾਲੇ ਜੀ ਮਸਲੀਨ ਕੋਟਨ ਦੀ ਆਏਗੀ ਬਾਟਮ, ਨਾਲ ਕੋਟਨ ਦੀ ਸ਼ਰਟ, ਨਾਲ ਪਿਓਰ ਦਾ ਦੁਪੱਟਾ ਆਏਗਾ, ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਸੂਟ ਆਉਣਗੇ ਜੀ ਕੈਮਰਿਕ ਕੋਟਨ ਦਾ, 5 ਮੀਟਰ ਆਲ ਓਵਰ ਸੂਟ ਰਹੇਗਾ, ਨਾਲ ਪਿਓਰ ਦਾ ਦੁਪੱਟਾ ਰਹੇਗਾ। ਇਹ ਵਾਲੇ ਵੀ ਕੋਟਨ ਦੇ ਸੂਟ ਨੇ, ਬਾਟਮ ਵਰਕ ਆਏਗਾ ਜੀ, ਨਾਲ ਇਹਨਾਂ ਦੇ ਸ਼ਰਟ ਦੇ ਉੱਪਰ ਨੈਕ ਦੇ ਉੱਪਰ ਵਰਕ ਆਏਗਾ, ਪ੍ਰਾਈਸ ਮੈਂਸ਼ਨ ਹੈ। ਇਹ ਗੀਜ਼ਾ ਕੋਟਨ ਦੇ ਸੂਟ ਆਉਣਗੇ, ਹੈਂਡ ਪੇਂਟ ਦੇ ਸੂਟ ਨੇ, ਜਲਦੀ ਤੋਂ ਜਲਦੀ ਔਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ। Thank you so much.